BTV Broadcasting ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਸੁਖਨੀਤ ਕੌਰ ਦੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Canada ਤੇ ਅੰਤਰਰਾਸ਼ਟਰੀ ਖਬਰਾਂ ਦੇ ਅੱਜ ਦੇ ਇਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। Canada ਭਰ ਦੇ ਵਿੱਚ ਨਸ਼ਿਆਂ ਨਾਲ ਸੰਬੰਧਿਤ ਕੀਤੀਆਂ ਗਈਆਂ 8000 ਤੋਂ ਵੱਧ ਗ੍ਰਿਫਤਾਰੀਆਂ। New Zealand Airport ਤੇ Canadian ਨੌਜਵਾਨ ਨੂੰ ਕੀਤਾ ਗਿਆ ਗ੍ਰਿਫਤਾਰ। Calgary ਦੇ ਵਿੱਚ ਕਈ ਪਰਿਵਾਰਾਂ ਦੇ ਨਾਲ ਘਰ ਖਰੀਦਣ ਦੇ ਸਮੇਂ ਵੱਜੀਆਂ ਠੱਗੀਆਂ। Ontario ਦੇ ਵਿੱਚ Crown Royal ਦਾ ਇਹ ਪਲਾਂਟ ਕੀਤਾ ਜਾਵੇਗਾ ਬੰਦ। ਤੇ ਹੁਣ ਖਬਰਾਂ ਵਿਸਥਾਰ ਦੇ ਵਿੱਚ। Surrey ਪੁਲਿਸ ਨੇ ਸ਼ੁੱਕਰਵਾਰ ਰਾਤ ਵਾਪਰੀ Surrey ਦੇ ਗਿਲਫੋਰਡ ਇਲਾਕੇ ਦੇ ਵਿੱਚ ਗੋਲੀਬਾਰੀ ਦੀ ਘਟਨਾ ਵਿੱਚ ਮਾਰੇ ਗਏ ਵਿਅਕਤੀ ਦੀ ਪਹਿਚਾਣ ਚਿਲੀਵੈਕ ਦੇ ਰਹਿਣ ਵਾਲੇ 26 ਸਾਲਾ ਜਸਕਰਨ ਬੜਿੰਗ ਦੇ ਵਜੋਂ ਦੱਸੀ ਹੈ। Integrated homicide investigation team ਆਈਹਿਟ ਦਾ ਕਹਿਣਾ ਹੈ ਕਿ ਜਸਕਰਨ ਨੂੰ ਪੁਲਿਸ ਪਹਿਲਾਂ ਤੋਂ ਹੀ ਜਾਣਦੀ ਸੀ ਅਤੇ ਉਸ ਦਾ ਨਸ਼ਿਆਂ ਦੇ ਕਾਰੋਬਾਰ ਦੇ ਨਾਲ ਵੀ ਸੰਬੰਧ ਮੰਨਿਆ ਜਾ ਰਿਹਾ ਹੈ। ਇਹ ਹਮਲਾ ਆਰਗੇਨਾਈਜ਼ਡ ਕ੍ਰਾਈਮ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ। ਇਹ ਗੋਲੀਬਾਰੀ ਬੁੱਧਵਾਰ ਰਾਤ ਲਗਭਗ 11:40 ਤੇ Surrey ਦੇ ਗਿਲਫੋਰਡ ਇਲਾਕੇ ਦੇ 10,400 ਬਲਾਕ 152 ਸਟਰੀਟ ਤੇ ICBC driver licensing office ਅਤੇ ਗਿਲਫੋਰਡ ਰਿਕ੍ਰੀਏਸ਼ਨ ਸੈਂਟਰ ਦੇ ਨੇੜੇ ਹੋਈ ਹੈ। ਜਦੋਂ ਪੁਲਿਸ ਮੌਕੇ ਤੇ ਪਹੁੰਚੀ ਤਾਂ ਉਹਨਾਂ ਨੂੰ ਇੱਕ ਵਿਅਕਤੀ ਗੰਭੀਰ ਜ਼ਖਮੀ ਮਿਲਿਆ, ਜਿਸ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ ਉਸ ਦੀ ਮੌਤ ਹੋ ਗਈ। ਘਟਨਾ ਤੋਂ ਲਗਭਗ 15 ਮਿੰਟ ਬਾਅਦ ਇੱਕ ਸਫੇਦ ਰੈਮ ਪਿਕਅਪ ਟਰੱਕ 136 ਸਟਰੀਟ ਅਤੇ 115 ਐਵਨਿਊ ਦੇ ਨੇੜੇ ਸੜਦਾ ਹੋਇਆ ਮਿਲਿਆ, ਜੋ ਕਿ ਘਟਨਾ ਸਥਾਨ ਤੋਂ ਸਿਰਫ 6 ਕਿਲੋਮੀਟਰ ਦੀ ਦੂਰੀ ਤੇ ਹੈ। Canada ਭਰ ਦੀਆਂ ਲਾਅ ਇਨਫੋਰਸਮੈਂਟ ਏਜੰਸੀਜ਼ ਨੇ ਮਹੀਨਿਆਂ ਲੰਬੀ ਸਾਂਝੀ ਕਾਰਵਾਈ ਦੌਰਾਨ ਭਾਰੀ ਮਾਤਰਾ ਦੇ ਵਿੱਚ ਖਤਰਨਾਕ ਫੈਂਟਨਲ ਜ਼ਬਤ ਕੀਤੀ ਹੈ। RCMP ਨੇ ਮੰਗਲਵਾਰ ਨੂੰ ਦੱਸਿਆ ਕਿ ਇਸ ਮੁਹਿੰਮ ਦਾ ਨਾਮ ਨੈਸ਼ਨਲ ਫੈਂਟਨਾਈਲ ਸਪ੍ਰਿੰਟ 2.0 ਰੱਖਿਆ ਗਿਆ ਸੀ। ਇਸ ਕਾਰਵਾਈ ਦੇ ਦੌਰਾਨ 386 ਕਿਲੋਗ੍ਰਾਮ ਫੈਂਟਨਿਲ, 270 ਕਿਲੋਗ੍ਰਾਮ ਪ੍ਰੀਕਰਸਰ ਕੈਮੀਕਲ, ਕਰੀਬ 6000 ਕਿਲੋ ਕੋਕੇਨ, 1708 ਕਿਲੋਗ੍ਰਾਮ ਮੈਥਾਫੈਂਟਮਿਨ ਅਤੇ 13.46 ਮਿਲੀਅਨ ਨਕਦ ਰਕਮ ਵੀ ਜ਼ਬਤ ਕੀਤੀ ਗਈ ਹੈ। ਇਸ ਕਾਰਵਾਈ ਦੇ ਦੌਰਾਨ 8136 ਲੋਕਾਂ ਦੀ ਗ੍ਰਿਫਤਾਰੀ ਕੀਤੀ ਗਈ ਅਤੇ ਉਹਨਾਂ ਦੇ ਮਾਮਲੇ ਦਰਜ ਕੀਤੇ ਗਏ ਹਨ। ਇਹ ਕਾਰਵਾਈ Canadian Integrated Response to Organised Crime ਦੇ ਵੱਲੋਂ ਸ਼ੁਰੂ ਕੀਤੀ ਗਈ ਸੀ। ਇਹ ਕਾਰਵਾਈ 20 ਮਈ ਤੋਂ 31 ਅਕਤੂਬਰ 2025 ਤੱਕ ਚੱਲੀ ਅਤੇ Canada ਦੇ ਵੱਖ-ਵੱਖ ਸੂਬਿਆਂ ਦੀਆਂ ਏਜੰਸੀਜ਼ ਨੇ ਮਿਲ ਕੇ ਇਸ ਦੇ ਵਿੱਚ ਹਿੱਸਾ ਲਿਆ ਹੈ।
RCMP ਦੇ ਮੁਤਾਬਕ ਜਾਂਚ ਦਾ ਧਿਆਨ ਫੈਂਟਨਿਲ ਦੇ dealers, production labs, supply chains ਅਤੇ ਵਿੱਤੀ ਸਰਗਰਮੀਆਂ ਤੇ ਕੇਂਦਰਿਤ ਸੀ। RCMP ਦਾ ਕਹਿਣਾ ਹੈ ਕਿ ਇਸ ਮੁਹਿੰਮ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਗੈਂਗ ਅਤੇ ਡਰੱਗ ਨੈਟਵਰਕ ਦੇ ਵਿੱਤੀ ਨੈਟਵਰਕਸ ਨੂੰ ਤੋੜਨਾ ਲੰਬੇ ਸਮੇਂ ਦੀ ਸਫਲਤਾ ਦੇ ਲਈ ਸਭ ਤੋਂ ਜ਼ਰੂਰੀ ਹਨ। RCMP ਦੇ ਬਿਆਨ ਦੇ ਅਨੁਸਾਰ ਇਹ ਨਸ਼ੀਲੇ ਪਦਾਰਥ ਲੋਕਾਂ ਦੀ ਸਿਹਤ ਅਤੇ ਸੁਰੱਖਿਆ ਦੇ ਲਈ ਗੰਭੀਰ ਖਤਰਾ ਹਨ ਅਤੇ ਇਹਨਾਂ ਦੇ ਖਿਲਾਫ ਕਾਰਵਾਈ ਕਰਨਾ ਬੇਹੱਦ ਹੀ ਜ਼ਰੂਰੀ ਹੈ। ਪਾਰਲੀਮੈਂਟਰੀ ਬਜਟ ਆਫੀਸਰ PBO ਦੀ ਨਵੀਂ ਰਿਪੋਰਟ ਦੇ ਮੁਤਾਬਕ Canada ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਬਣਾਈ ਗਈ federal housing agency Build Canada Homes ਅਗਲੇ 5 ਸਾਲਾਂ ਦੇ ਵਿੱਚ ਸਿਰਫ 26,000 ਨਵੇਂ ਘਰ ਬਣਾਉਣ ਦੇ ਰਾਸਤੇ ਤੇ ਹੈ। ਫੈਡਰਲ ਚੋਣ ਮੁਹਿੰਮ ਦੌਰਾਨ ਕਾਰਨੀ ਨੇ ਕਿਹਾ ਸੀ ਕਿ ਉਹ ਘਰ ਬਣਾਉਣ ਦੀ ਰਫ਼ਤਾਰ ਪ੍ਰਤੀ ਸਾਲ 5 ਲੱਖ ਤੱਕ ਦੁੱਗਣੀ ਕਰ ਦੇਣਗੇ, ਪਰ ਇਹ ਨਹੀਂ ਦੱਸਿਆ ਗਿਆ ਕਿ ਇਹ ਕੰਮ ਨਵੀਂ ਏਜੰਸੀ ਕਰੇਗੀ ਜਾਂ ਫਿਰ ਸਰਕਾਰ ਦੇ ਹੋਰ ਪ੍ਰੋਗਰਾਮਸ ਦੇ ਰਾਹੀਂ ਕੀਤਾ ਜਾਵੇਗਾ। PBO ਦੀ ਰਿਪੋਰਟ ਦੇ ਮੁਤਾਬਕ ਬਿਲਡ Canada ਹੋਮਸ ਦਾ ਅਸਰ ਠੀਕ-ਠਾਕ ਹੀ ਹੋਵੇਗਾ ਅਤੇ ਇਹ ਏਜੰਸੀ ਅਗਲੇ 5 ਸਾਲਾਂ ਦੇ ਵਿੱਚ Canada ਦੀ ਹਾਊਸਿੰਗ ਸਪਲਾਈ ਦੇ ਵਿੱਚ ਸਿਰਫ 2.1% ਤੱਕ ਦਾ ਵਾਧਾ ਹੀ ਕਰ ਸਕੇਗੀ। PBO ਦਾ ਅੰਦਾਜ਼ਾ ਹੈ ਕਿ ਸਾਲ 2035 ਤੱਕ Canada ਨੂੰ 6,90,000 ਘਰਾਂ ਦੀ ਘਾਟ ਦਾ ਸਾਹਮਣਾ ਕਰਨਾ ਪਵੇਗਾ। ਨਵੀਂ ਏਜੰਸੀ ਦੇ ਵੱਲੋਂ ਬਣਾਏ ਜਾਣ ਵਾਲੇ 26,000 ਘਰ ਇਸ ਘਾਟ ਦਾ ਸਿਰਫ 3.7% ਹਿੱਸਾ ਹੀ ਹਨ। ਰਿਪੋਰਟ ਦੇ ਮੁਤਾਬਕ ਅਗਲੇ 5 ਸਾਲਾਂ ਦੇ ਵਿੱਚ ਏਜੰਸੀ 13,000 ਸਸਤੇ ਘਰ ਵੀ ਬਣਾਏਗੀ। ਉੱਥੇ ਹੀ NDP ਦੀ ਹਾਊਸਿੰਗ ਕ੍ਰਿਟਿਕ ਜੈਨੀ ਖਵਾਨ ਦਾ ਕਹਿਣਾ ਹੈ ਕਿ ਸਿਰਫ 13,000 ਸਸਤੇ ਘਰ ਬਣਾਉਣ ਦੀ ਯੋਜਨਾ ਚਿੰਤਾਜਨਕ ਹੈ ਅਤੇ Canada ਨੂੰ ਸਥਿਰ, ਲਗਾਤਾਰ ਅਤੇ ਵੱਡੇ ਪੱਧਰ ਤੇ ਨਿਵੇਸ਼ ਦੀ ਜ਼ਰੂਰਤ ਹੈ। ਉੱਥੇ ਹੀ ਫੈਡਰਲ ਬਜਟ ਦੇ ਵਿੱਚ ਵੀ ਕਟੌਤੀਆਂ ਕੀਤੀਆਂ ਗਈਆਂ ਹਨ। ਬਜਟ 2025 ਦੇ ਅਧੀਨ ਹਾਊਸਿੰਗ ਪ੍ਰੋਗਰਾਮਸ ਤੇ ਖਰਚਾ 2025 ਤੋਂ 26 ਦੇ ਵਿੱਚ 9.8 ਬਿਲੀਅਨ ਡਾਲਰ ਤੋਂ ਘੱਟ ਕਰਕੇ 2028 ਤੋਂ 29 ਦੇ ਵਿੱਚ 4.3 ਬਿਲੀਅਨ ਡਾਲਰ ਰਹਿ ਜਾਵੇਗਾ, ਯਾਨੀ ਕਿ 56% ਤੱਕ ਦੀ ਕਟੌਤੀ। ਕਈ ਪ੍ਰੋਗਰਾਮਸ ਜਿਵੇਂ ਕਿ ਅਫੋਰਡੇਬਲ ਹਾਊਸਿੰਗ ਫੰਡ ਦੀ ਫੰਡਿੰਗ ਵੀ ਖਤਮ ਹੋ ਰਹੀ ਹੈ ਅਤੇ ਉਹਨਾਂ ਨੂੰ ਰੀਨਿਊ ਕਰਨ ਦੇ ਬਾਰੇ ਵੀ ਕੋਈ ਐਲਾਨ ਨਹੀਂ ਕੀਤੇ ਗਏ ਹਨ। ਨਿਊਜ਼ੀਲੈਂਡ ਦੇ ਅਧਿਕਾਰੀਆਂ ਨੇ ਇੱਕ ਕੈਨੇਡੀਅਨ ਨਾਗਰਿਕ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਤੇ ਦੋਸ਼ ਹੈ ਕਿ ਉਸਨੇ ਨਿਊਜ਼ੀਲੈਂਡ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਮੈਥਾਫੈਂਟਮਿਨ ਸਮਗਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਨਿਊਜ਼ੀਲੈਂਡ ਕਸਟਮ ਸਰਵਿਸ ਦੇ ਮੁਤਾਬਕ ਕਿ 19 ਸਾਲਾ ਨੌਜਵਾਨ ਐਤਵਾਰ ਨੂੰ ਵੈਨਕੂਵਰ ਤੋਂ ਆਕਲੈਂਡ ਇੰਟਰਨੈਸ਼ਨਲ ਏਅਰਪੋਰਟ ਪਹੁੰਚਿਆ, ਜਿੱਥੇ ਉਸਦੇ ਸਮਾਨ ਦੀ ਜਾਂਚ ਦੌਰਾਨ 15.17 ਕਿਲੋਗ੍ਰਾਮ ਮੈਥਾਫੈਂਟਮਿਨ ਮਿਲੀ ਹੈ। ਇਹ ਨਸ਼ਾ ਉਸਦੇ ਸੂਟਕੇਸ ਦੇ ਵਿੱਚ ਕੱਪੜਿਆਂ ਦੇ ਵਿਚਕਾਰ ਲੁਕੋਏ ਹੋਏ 15 ਵੈਕਿਊਮ ਸੀਲਡ ਪੈਕੇਜਸ ਦੇ ਵਿੱਚੋਂ ਲੱਭਿਆ ਗਿਆ।
ਅਧਿਕਾਰੀਆਂ ਨੇ ਦੱਸਿਆ ਕਿ ਇਸ ਨੌਜਵਾਨ ਨੂੰ ਪਹਿਲਾਂ ਤੋਂ ਹੀ ਇੱਕ ਰਿਸਕ ਪੈਸੇਂਜਰ ਦੇ ਵਜੋਂ ਦੇਖਿਆ ਜਾ ਰਿਹਾ ਸੀ ਅਤੇ ਸਵਾਲ ਜਵਾਬ ਅਤੇ ਬੈਗੇਜ ਦੀ ਚੈਕਿੰਗ ਦੇ ਦੌਰਾਨ ਸ਼ੱਕ ਹੋਰ ਵੱਧ ਗਿਆ, ਜਿਸ ਤੋਂ ਬਾਅਦ ਜਾਂਚ ਕੀਤੀ ਗਈ ਅਤੇ ਨਸ਼ੀਲੇ ਪਦਾਰਥ ਬਰਾਮਦ ਕੀਤੇ ਗਏ ਹਨ। ਪੁਲਿਸ ਨੇ ਅੰਦਾਜ਼ਾ ਲਗਾਇਆ ਹੈ ਕਿ ਬਰਾਮਦ ਮੈਥਾਮਫੈਟਾਮਿਨ ਦੀ ਕੀਮਤ ਲਗਭਗ 3.65 ਮਿਲੀਅਨ ਕੈਨੇਡੀਅਨ ਡਾਲਰ ਹੈ। ਇਸ ਦੋਸ਼ੀ ਨੂੰ ਸੋਮਵਾਰ ਨੂੰ ਮੈਨਾਕਾਓ ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਤੇ Class A controlled drug import ਕਰਨ ਦਾ ਮਾਮਲਾ ਦਰਜ ਕਰ ਲਿਆ ਗਿਆ ਹੈ। ਲੈਥਬ੍ਰਿਜ ਪੁਲਿਸ ਦੇ ਮੁਤਾਬਕ ਡੈਲਟਾ ਯਾਨੀ ਕਿ ਬ੍ਰਿਟਿਸ਼ ਕੋਲੰਬੀਆ ਦੇ ਸ਼ਹਿਰ ਦੇ ਇੱਕ 36 ਸਾਲਾ ਆਦਮੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਤੇ ਇੱਕ Alberta ਦੇ ਨਿਵਾਸੀ ਨੂੰ ਲਗਭਗ 6 ਲੱਖ ਡਾਲਰ ਦੇ ਇਨਵੈਸਟਮੈਂਟ ਸਕੈਮ ਦੇ ਵਿੱਚ ਫਸਾਉਣ ਦਾ ਦੋਸ਼ ਹੈ। 59 ਸਾਲਾ ਪੀੜਤ ਨੇ ਪੁਲਿਸ ਨੂੰ ਦੱਸਿਆ ਹੈ ਕਿ ਇੱਕ ਆਨਲਾਈਨ ਇਨਵੈਸਟਰ ਬਣ ਕੇ ਕਿਸੇ ਨੇ ਉਸ ਨੂੰ ਵੱਡੇ ਮੁਨਾਫੇ ਦੇ ਲਾਲਚ ਦੇ ਨਾਲ ਪੈਸਾ ਭੇਜਣ ਦੇ ਲਈ ਕਿਹਾ। ਪੀੜਤ ਨੇ ਕਈ ਵਾਰ ਉਸ ਨੂੰ ਪੈਸੇ ਭੇਜੇ, ਪਰ ਪੈਸਾ Canada ਤੋਂ ਬਾਹਰ ਕ੍ਰਿਪਟੋ ਕਰੰਸੀ ਖਾਤਿਆਂ ਦੇ ਵਿੱਚ ਜਮ੍ਹਾਂ ਕਰ ਦਿੱਤਾ ਗਿਆ, ਜਿਸ ਨੂੰ ਮੁੜ ਵਾਪਸ ਕਰਵਾਉਣਾ ਵੀ ਮੁਸ਼ਕਲ ਹੈ। ਲੰਬੀ ਜਾਂਚ ਤੋਂ ਬਾਅਦ ਪੁਲਿਸ ਨੇ ਸ਼ੱਕੀ ਦੀ ਪਹਿਚਾਣ ਕਰ ਲਈ ਹੈ ਅਤੇ ਉਸ ਦੇ ਖਿਲਾਫ Canada ਭਰ ਦੇ ਵਿੱਚ ਵਾਰੰਟ ਜਾਰੀ ਕੀਤਾ ਗਿਆ। 26 ਨਵੰਬਰ ਨੂੰ ਸ਼ੱਕੀ ਵਿਅਕਤੀ ਨੂੰ BC ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਹੈ। ਉਸ ਤੇ ਮਨੀ ਲਾਂਡਰਿੰਗ ਦੇ ਦੋਸ਼ ਵੀ ਲੱਗੇ ਹਨ। ਇਸ ਸ਼ੱਕੀ ਵਿਅਕਤੀ ਨੂੰ ਹਿਰਾਸਤ ਤੋਂ ਰਿਹਾ ਕਰ ਦਿੱਤਾ ਗਿਆ ਹੈ ਅਤੇ ਉਹ 20 ਜਨਵਰੀ 2026 ਨੂੰ ਲੈਥਬ੍ਰਿਜ ਅਦਾਲਤ ਦੇ ਵਿੱਚ ਪੇਸ਼ ਹੋਵੇਗਾ। ਇਸ ਮਾਮਲੇ ਨੂੰ ਦੇਖਦੇ ਹੋਏ ਲੈਥਬ੍ਰਿਜ ਪੁਲਿਸ ਨੇ ਲੋਕਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਆਨਲਾਈਨ ਇਨਵੈਸਟਮੈਂਟ ਸਕੈਮਸ ਤੋਂ ਸਾਵਧਾਨ ਰਹਿਣ। Calgary ਦੇ ਵਿੱਚ ਇੱਕ ਮੋਬਾਈਲ ਹੋਮ ਸੇਲਸ ਬਿਜ਼ਨਸ ਦੇ ਸਾਬਕਾ ਡਾਇਰੈਕਟਰ ਨੂੰ ਇੱਕ ਵੱਡੀ ਧੋਖਾਧੜੀ ਦੇ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਹੈ। Alberta ਦੀ ਕੰਜ਼ਿਊਮਰ ਇਨਵੈਸਟੀਗੇਸ਼ਨ ਯੂਨਿਟ CIU ਨੇ ਫਰਵਰੀ 2020 ਦੇ ਵਿੱਚ ਰਾਬਰਟ ਬ੍ਰੈਡਲੀ ਸੈਂਡਰ ਅਤੇ ਉਸ ਦੀ ਕੰਪਨੀ ਹੋਮ ਸਕੁਐਡ ਇਨਕੋਰਪੋਰੇਸ਼ਨ ਦੇ ਵਿਰੁੱਧ ਜਾਂਚ ਸ਼ੁਰੂ ਕੀਤੀ ਸੀ। ਇਹ ਕਾਰਵਾਈ ਉਸ ਵੇਲੇ ਸ਼ੁਰੂ ਹੋਈ ਜਦੋਂ ਇੱਕ ਗਾਹਕ ਨੇ ਧੋਖਾਧੜੀ ਦੀ ਸ਼ਿਕਾਇਤ ਕੀਤੀ ਸੀ। ਜਾਂਚ ਦੌਰਾਨ ਪਤਾ ਲੱਗਾ ਕਿ ਹੋਰ 16 ਪਰਿਵਾਰਾਂ ਦੇ ਨਾਲ ਵੀ ਇਸੇ ਤਰ੍ਹਾਂ ਧੋਖਾਧੜੀ ਹੋਈ ਹੈ। ਸਤੰਬਰ 2018 ਤੋਂ ਫਰਵਰੀ 2020 ਤੱਕ ਸ਼ਿਕਾਇਤ ਕਰਨ ਵਾਲਿਆਂ ਨੇ ਕੁੱਲ ਮਿਲਾ ਕੇ 2.43 ਮਿਲੀਅਨ ਡਾਲਰ ਕੰਪਨੀ ਨੂੰ ਘਰ ਖਰੀਦਣ ਦੇ ਲਈ ਦਿੱਤੇ ਸਨ, ਜਿਹੜੇ ਘਰ ਉਹਨਾਂ ਨੂੰ ਕਦੇ ਮਿਲੇ ਹੀ ਨਹੀਂ। ਪਿਛਲੇ ਮਹੀਨੇ Calgary ਅਦਾਲਤ ਨੇ ਸੈਂਡਰ ਨੂੰ $5000 ਤੋਂ ਵੱਧ ਰਕਮ ਦੀ ਧੋਖਾਧੜੀ ਦੇ 13 ਦੋਸ਼ਾਂ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਹੈ। ਦੱਸ ਦਈਏ ਕਿ Alberta ਦਾ ਕੰਜ਼ਿਊਮਰ ਇਨਵੈਸਟੀਗੇਸ਼ਨ ਯੂਨਿਟ ਸਰਵਿਸ Alberta ਤੇ ਰੈੱਡ ਟੇਪ ਰਿਡਕਸ਼ਨ ਦਾ ਹਿੱਸਾ ਹੈ, ਜੋ ਕਿ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਦੇ ਨਿਯਮਾਂ ਦੀ ਪਾਲਣਾ ਕਰਦਾ ਹੈ। ਪਿਛਲੇ ਸਾਲ ਇਸ ਵਿਭਾਗ ਨੂੰ 1800 ਤੋਂ ਵੱਧ ਸ਼ਿਕਾਇਤਾਂ ਮਿਲੀਆਂ ਸਨ, ਜਿਨ੍ਹਾਂ ਵਿੱਚੋਂ 325 ਮਾਮਲਿਆਂ ਦੀ ਜਾਂਚ ਸ਼ੁਰੂ ਕੀਤੀ ਗਈ ਅਤੇ 306 ਮਾਮਲਿਆਂ ਦੇ ਵਿੱਚ ਕਾਰਵਾਈ ਵੀ ਕੀਤੀ ਗਈ।
ਮੰਗਲਵਾਰ ਸਵੇਰੇ Calgary ਦੇ ਡਾਊਨਟਾਊਨ ਦੇ ਵਿੱਚ ਇੱਕ ਇਤਿਹਾਸਕ Alberta ਹੋਟਲ ਦੀ ਇਮਾਰਤ ਦੇ ਵਿੱਚ ਅੱਗ ਲੱਗ ਗਈ। ਅੱਗ ਦੇ ਬਾਰੇ ਸੂਚਨਾ ਸਵੇਰੇ 8:50 ਤੇ ਮਿਲੀ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਟੀਮਾਂ ਤੁਰੰਤ ਮੌਕੇ ਤੇ ਪਹੁੰਚੀਆਂ। ਇਹ ਅੱਗ ਕੈਨੇਡੀਅਨ ਇੰਪ੍ਰੈਸ਼ਨਸ ਨਾਮਕ ਦੋ ਮੰਜ਼ਲਾ ਰਿਟੇਲ ਬਿਜ਼ਨਸ ਦੇ ਪਿਛਲੇ ਹਿੱਸੇ ਤੱਕ ਵੀ ਫੈਲ ਗਈ, ਜਿਸ ਤੋਂ ਬਾਅਦ ਫਾਇਰ ਫਾਈਟਰਸ ਨੇ ਇਮਾਰਤ ਦੇ ਵਿੱਚ ਦਾਖਲ ਹੋ ਕੇ ਅੱਗ ਬੁਝਾਈ ਹੈ। ਫਰਿੱਜ ਅਤੇ ਹੋਰ ਸਮਾਨ ਬਾਹਰ ਕੱਢ ਕੇ ਅੱਗ ਨੂੰ ਪੂਰੀ ਤਰ੍ਹਾਂ ਕਾਬੂ ਕੀਤਾ ਗਿਆ। ਨੇੜੇ ਦੇ ਬਿਜ਼ਨੈਸਸ ਦੀ ਵੀ ਜਾਂਚ ਕੀਤੀ ਗਈ ਅਤੇ ਪੁਸ਼ਟੀ ਕੀਤੀ ਗਈ ਹੈ ਕਿ ਅੱਗ ਸਿਰਫ ਇਸ ਬਿਜ਼ਨਸ ਤੱਕ ਹੀ ਸੀਮਤ ਰਹੀ ਹੈ। Calgary ਪੁਲਿਸ ਨੇ ਫਸਟ ਸਟਰੀਟ ਸਾਊਥ ਵੈਸਟ ਦਾ ਇੱਕ ਹਿੱਸਾ ਕੁਝ ਸਮੇਂ ਦੇ ਲਈ ਬੰਦ ਕਰ ਦਿੱਤਾ ਸੀ ਅਤੇ ਐਟਕੋ ਗੈਸ ਨੇ ਵੀ ਸੁਰੱਖਿਆ ਦੇ ਲਈ ਆਪਣੀ ਸਰਵਿਸ ਅਸਥਾਈ ਰੂਪ ਦੇ ਵਿੱਚ ਬੰਦ ਕੀਤੀ, ਜੋ ਕਿ ਸਵੇਰੇ 10:30 ਵਜੇ ਤੋਂ ਬਾਅਦ ਮੁੜ ਸ਼ੁਰੂ ਕਰ ਦਿੱਤੀ ਗਈ ਸੀ। ਦੱਸ ਦਈਏ ਕਿ Alberta ਹੋਟਲ 1888 ਤੋਂ 1890 ਦੇ ਦਰਮਿਆਨ ਬਣਿਆ ਸੀ ਅਤੇ Calgary ਦੀ ਸਭ ਤੋਂ ਪੁਰਾਣੀ ਹੋਟਲ ਇਮਾਰਤ ਹੈ। ਕਰਾਊਨ ਰਾਇਲ ਵਿਸਕੀ ਬਣਾਉਣ ਵਾਲੀ ਬ੍ਰਿਟਿਸ਼ ਕੰਪਨੀ ਡਿਆਜੀਓ ਨੇ Ontario ਦੇ ਵਿੱਚ ਆਪਣੇ ਬੋਟਲਿੰਗ ਪਲਾਂਟ ਦੇ ਬੰਦ ਹੋਣ ਨੂੰ ਲੈ ਕੇ ਯੂਨੀਅਨ ਦੇ ਨਾਲ ਇੱਕ ਸਮਝੌਤਾ ਕਰ ਲਿਆ ਹੈ। ਕੰਪਨੀ ਨੇ ਅਗਸਤ ਦੇ ਵਿੱਚ ਐਮਥਰਸਬਰਗ, Ontario ਸਥਿਤ ਇਸ ਪਲਾਂਟ ਨੂੰ ਬੰਦ ਕਰਨ ਦਾ ਐਲਾਨ ਕੀਤਾ ਸੀ, ਕਿਉਂਕਿ ਹੁਣ ਇਹਨਾਂ ਬੋਟਲਸ ਨੂੰ ਅਮਰੀਕਾ ਦੇ ਵਿੱਚ ਪੈਕ ਕੀਤਾ ਜਾਵੇਗਾ। ਇਸ ਫੈਸਲੇ ਦੇ ਨਾਲ 168 ਯੂਨੀਅਨ ਦੇ ਵਰਕਰਸ ਪ੍ਰਭਾਵਿਤ ਹੋਣਗੇ। ਐਗਰੀਮੈਂਟ ਦੇ ਵਿੱਚ ਵਰਕਰਾਂ ਦੇ ਲਈ ਵੱਖ-ਵੱਖ ਸਹੂਲਤਾਂ ਸ਼ਾਮਲ ਕੀਤੀਆਂ ਗਈਆਂ ਹਨ, ਜਿਵੇਂ ਕਿ ਫੈਕਟਰੀ ਬੰਦ ਹੋਣ ਤੋਂ ਬਾਅਦ ਵਰਕਰਸ ਨੂੰ ਸੈਵਰੈਂਸ ਪੇਮੈਂਟ ਮਿਲੇਗੀ। ਫੈਕਟਰੀ ਬੰਦ ਹੋਣ ਤੋਂ ਬਾਅਦ ਵੀ ਵਰਕਰਸ ਨੂੰ ਮਿਲਣ ਵਾਲੇ ਫਾਇਦੇ, ਜਿਵੇਂ ਕਿ ਹੈਲਥ ਇੰਸ਼ੋਰੈਂਸ, ਰਿਟਾਇਰਮੈਂਟ ਅਤੇ ਹੋਰ ਵੀ ਕਈ ਫਾਇਦੇ ਜਾਰੀ ਰਹਿਣਗੇ। ਯੂਨੀਫੋਰ, ਜੋ ਕਿ ਕਰਮਚਾਰੀਆਂ ਦਾ ਯੂਨੀਅਨ ਹੈ, ਉਹਨਾਂ ਦੇ ਰੀਟ੍ਰੇਨਿੰਗ ਸੈਂਟਰ ਦੇ ਵਿੱਚ ਪੈਸਾ ਲਗਾ ਰਿਹਾ ਹੈ ਤਾਂ ਜੋ ਬੰਦ ਹੋ ਰਹੀ ਫੈਕਟਰੀ ਦੇ ਵਰਕਰਸ ਨੂੰ ਨਵੇਂ ਹੁਨਰ ਸਿਖਾਉਣ ਦਾ ਮੌਕਾ ਦਿੱਤਾ ਜਾ ਸਕੇ ਅਤੇ ਉਹ ਨੌਕਰੀਆਂ ਦੇ ਲਈ ਤਿਆਰ ਹੋ ਸਕਣ। ਯੂਨੀਫੋਰ ਦੇ ਇਸ ਫੈਕਟਰੀ ਦੇ ਵਿੱਚ ਕੰਮ ਕਰਨ ਵਾਲੇ ਮੈਂਬਰਸ ਵਿੱਚੋਂ 99% ਮੈਂਬਰਸ ਨੇ ਇਸ ਐਗਰੀਮੈਂਟ ਨੂੰ ਮਨਜ਼ੂਰ ਕਰ ਲਿਆ ਹੈ। ਵਰਕਰਸ ਦੇ ਕੋਲ ਹੁਣ ਚੋਣ ਹੈ ਕਿ ਉਹ ਤੁਰੰਤ ਆਪਣੀਆਂ ਨੌਕਰੀਆਂ ਛੱਡ ਦੇਣਾ ਚਾਹੁੰਦੇ ਹਨ ਜਾਂ ਫਿਰ ਫਰਵਰੀ 2026 ਦੇ ਵਿੱਚ ਪਲਾਂਟ ਬੰਦ ਹੋਣ ਤੱਕ ਕੰਮ ਕਰਦੇ ਰਹਿਣਾ ਚਾਹੁੰਦੇ ਹਨ। ਉੱਥੇ ਹੀ Ontario ਦੇ ਪ੍ਰੀਮੀਅਰ ਡਗ ਫੋਰਡ ਇਸ ਪਲਾਂਟ ਦੇ ਬੰਦ ਹੋਣ ਦੇ ਖਿਲਾਫ ਹਨ। ਉਹਨਾਂ ਨੇ ਫੈਕਟਰੀ ਬੰਦ ਹੋਣ ਦੇ ਇੱਕ ਹਫ਼ਤੇ ਬਾਅਦ ਕਰਾਊਨ ਰਾਇਲ ਦੀ ਬੋਤਲ ਖਾਲੀ ਕਰਕੇ ਆਪਣਾ ਗੁੱਸਾ ਵੀ ਜ਼ਾਹਰ ਕੀਤਾ ਸੀ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਮੈਨੂੰ ਸੁਖਨੀਤ ਕੌਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ BTV Broadcasting. Be positive, be yourself.